ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਤਨਖਾਹੀਆ ਕਰਾਰ ਦਿੱਤੇ ਗਏ ਸੁਖਬੀਰ ਬਾਦਲ ਅਤੇ ਅਕਾਲੀ ਦਲ ਲੀਡਰਸ਼ਿਪ ਨੇ ਅੱਜ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਤੋਂ ਬਾਅਦ ਲੰਗਰ ਵਿੱਚ ਬਰਤਨ ਧੋਣ ਦੀ ਸੇਵਾ ਕੀਤੀ ਅਤੇ ਪਖਾਨਿਆਂ ਦੀ ਸਾਫ਼ ਸਫਾਈ ਕੀਤੀ ਅਤੇ ਸੁਖਬੀਰ ਬਾਦਲ ਨੇ ਤਖਤ ਸਾਹਿਬ ਦੇ ਬਾਹਰ ਤਖਤੀ ਗਲੇ ਵਿੱਚ ਪਾ ਅਤੇ ਹੱਥ ਵਿੱਚ ਬਰਛਾ ਫੜ ਕੇ ਸੇਵਾ ਨਿਭਾਈ। ਉੱਥੇ ਹੀ ਬੀਬੀ ਹਰਸਿਮਰਤ ਕੌਰ ਬਾਦਲ, ਅੰਤਵੀਰ ਬਾਦਲ, ਵਿਕਰਮਜੀਤ ਮਜੀਠੀਆ, ਡਾਕਟਰ ਦਲਜੀਤ ਸਿੰਘ ਚੀਮਾ, ਪਰਮਜੀਤ ਸਰਨਾ, ਗੁਲਜ਼ਾਰ ਸਿੰਘ ਰਾਣੀਕੇ, ਹੀਰਾ ਸਿੰਘ ਗਾਬੜੀਆ ਸਮੇਤ ਵੱਡੀ ਗਿਣਤੀ ਵਿੱਚ ਅਕਾਲੀ ਪਾਰਟੀ ਦੇ ਵਰਕਰਾਂ ਨੇ ਜੂਠੇ ਬਰਤਨ ਮਾਂਜੇ ਅਤੇ ਸੇਵਾ ਕੀਤੀ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਪਰਮਜੀਤ ਸਿੰਘ ਸਰਨਾ ਵੱਲੋਂ ਕੱਲ੍ਹ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਵਾਪਰੀ ਘਟਨਾ ਦੀ ਕੇਂਦਰ ਸਰਕਾਰ ਤੋਂ ਐਨ ਆਈ ਏ ਦੀ ਜਾਂਚ ਕਰਾਉਣ ਦੀ ਮੰਗ ਕੀਤੀ। ਉਨ੍ਹਾਂ ਕਿਹਾ ਕਿ ਦੋਵੇਂ ਸਰਕਾਰਾਂ ਪੰਜਾਬ ਅੰਦਰ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਾਇਮ ਰੱਖਣ ਵਿੱਚ ਬੁਰੀ ਤਰ੍ਹਾਂ ਫੇਲ ਹੋਈਆਂ ਹਨ। ਉਨ੍ਹਾਂ ਕਿਹਾ ਕਿ ਸੁਖਬੀਰ ਸਿੰਘ ਬਾਦਲ ਤੇ ਇੱਕ ਸਾਜ਼ਿਸ਼ ਦੇ ਤਹਿਤ ਹਮਲਾ ਕੀਤਾ ਗਿਆ ਹੈ, ਜਿਸ ਦੀ ਜਾਂਚ ਕਰਕੇ ਅਸਲ ਸੱਚਾਈ ਸਭ ਦੇ ਸਾਹਮਣੇ ਆਣੀ ਬਹੁਤ ਜ਼ਰੂਰੀ ਹੈ। ਇਸ ਦੇ ਨਾਲ ਹੀ ਉਨ੍ਹਾਂ ਕਿਹਾ ਕਿ ਪੰਜਾਬ ਅੰਦਰ ਅਕਾਲੀ ਦਲ ਦਾ ਭਵਿੱਖ ਹੁਣ ਸੁਨਹਿਰਾ ਹੈ। shri Anandpur sahib ਤੋਂ ਸੁਖਵਿੰਦਰ ਸਾਕਾ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ।
ਦੇਖੋ ਜੀ, ਗੱਲ ਹੈਗੀ ਧਾਰਮਿਕ ਤੌਰ ਤੇ ਜਿਹੜੇ ਆਪਣੇ ਆਪ ਨੂੰ ਬੜੇ ਬੁੱਧੀਮਾਨ ਸਮਝਦੇ ਨੇ, ਬੜੇ ਪੰਥਕ ਸਮਝਦੇ ਨੇ, ਉਹਨਾਂ ਦਾ ਇਹ ਕਾਰਾ ਦਰਬਾਰ ਸਾਹਿਬ ਦੇ ਬਾਹਰ ਜਿਹੜਾ ਸ਼ਖਸ ਅਕਾਲ ਤਖਤ ਦੇ ਹੁਕਮ ਦੇ ਉੱਤੇ ਇੱਕ ਸੇਵਾਦਾਰ ਦੀ ਸੇਵਾ ਨਿਭਾ ਰਿਹਾ ਹੈ, ਉਸ ਦੇ ਉੱਤੇ ਅਟੈਕ ਕਰਨਾ ਇਸ ਤੋਂ ਵੱਡੀ ਕਮੀਨੀ ਔਰ ਕਾਇਰਤਾ ਨਹੀਂ ਹੋ ਸਕਦੀ ਕੋਈ। ਔਰ ਮੈਂ ਸਮਝਦਾ ਵਾਂ ਸੈਂਟਰਲ ਦੀ ਸਰਕਾਰ, ਸਟੇਟ ਦੀ ਸਰਕਾਰ ਦੀ ਜੋ ਇਹ ਗਲਤੀ ਹੈ, ਇਹਨਾਂ ਦੋਵਾਂ ਨੂੰ ਖਮਿਆਜਾ ਭੁਗਤਣਾ ਪਏਗਾ ਔਰ ਸਟੇਟ ਗਵਰਨਮੈਂਟ ਨੂੰ ਇਹਦੀ ਛੇਤੀ ਤੋਂ ਛੇਤੀ ਐਨ ਆਈ ਏ ਦੀ ਇਨਕੁਆਇਰੀ ਕਰਾਉਣੀ ਚਾਹੀਦੀ ਹੈ ਔਰ ਹੋ ਸਕੇ, ਭਾਵੇਂ ਉਹਨੇ ਮੰਨਣਾ ਨਹੀਂ ਹੈਗਾ, ਪਰ ਭਗਵੰਤ ਮਾਨ ਨੂੰ ਅਸਤੀਫਾ ਦੇਣਾ ਚਾਹੀਦਾ ਹੈ।
ਹੂੰ
ਔਰ ਸੈਂਟਰਲ ਸਰਕਾਰ ਪੂਰੀ ਤਰ੍ਹਾਂ ਫੇਲ ਹੋਈ ਹੈ। ਅੰਮ੍ਰਿਤਸਰ ਦੇ ਸ਼ਹਿਰ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਘਰਿਆਂ ਸੇਵਾ ਕਰ ਰਿਹਾ ਹੈ ਔਰ ਉਹਦੀ ਸਿਕਿਉਰਿਟੀ ਦਾ ਪ੍ਰਬੰਧ ਕੋਈ ਨਹੀਂ। ਉਹਨਾਂ ਕੋਲ ਇਹ ਖਬਰ ਨਹੀਂ ਵੀ ਅੱਜ ਇਹ ਕੁਝ ਹੋਣ ਵਾਲਾ ਹੈ। ਇਸ ਵਾਸਤੇ ਇਹ ਦੋਨੋਂ ਸਰਕਾਰਾਂ ਫੇਲ ਹੈਗੀਆਂ ਔਰ ਸਿੱਖ ਕੌਮ ਕੋਲੋਂ ਇਹਨਾਂ ਕੋਲੋਂ ਮਾਫੀ ਮੰਗਣੀ ਚਾਹੀਦੀ ਹੈ, ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ।
ਇੱਕ ਜਿਹੜਾ ਸੀਨੀਅਰ ਪੁਲਿਸ ਅਧਿਕਾਰੀ ਆ, ਉਹਦੇ ਵੱਲੋਂ ਕਿਹਾ ਜਾ ਰਿਹਾ ਕਿ ਸ਼ਾਇਦ ਅਟੈਕ ਜਿਹੜਾ ਆਪ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ, ਸਿੰਪਥੀ ਜਿਹੜੀ ਗੇਨ ਕਰਨ ਦੇ ਲਈ।
ਦੇਖੋ ਜੀ, ਮੈਨੂੰ ਨਹੀਂ ਪਤਾ ਕਿਹੜਾ ਅਧਿਕਾਰੀ ਕਿਹੜਾ ਅਧਿਕਾਰੀ ਨਹੀਂ ਹੈ, ਪਰ ਮੈਂ ਸਮਝਦਾ ਇਸ ਤੋਂ ਵੱਡਾ ਬੇਵਕੂਫ ਕੋਈ ਨਹੀਂ ਹੈ ਜਿਹੜਾ ਇਹ ਗੱਲ ਆਪਣੀ ਨਲਾਇਕੀ ਨੂੰ ਇਸ ਤਰ੍ਹਾਂ ਪੇਸ਼ ਕਰ ਰਿਹਾ ਹੈ।
ਜਿਹੜਾ ਇਸ ਤਰ੍ਹਾਂ ਪੇਸ਼ ਕਰ ਰਿਹਾ, ਉਸ ਤੋਂ ਵੱਡਾ ਨਾਲਾਇਕ ਅਫਸਰ ਨਹੀਂ ਹੈ ਕੋਈ। ਔਰ ਇਤਨੇ ਵੱਡੇ ਅਫਸਰ ਨੂੰ ਔਰ ਪੁਲਿਸ ਅਫਸਰ ਨੂੰ ਇਹ ਜਿਹੀ ਗੱਲ ਕਹਿਣੀ, ਉਹ ਇਸ ਵਰਦੀ ਦੇ, ਇਸ ਮਹਿਕਮੇ ਦੇ ਕਾਬਲ ਨਹੀਂ ਹੈ।
ਜਿਸ ਤਰੀਕੇ ਦੇ ਨਾਲ ਅ, ਅਕਾਲ ਤਖਤ ਸਾਹਿਬ ਵਿਖੇ ਜਿਹੜੀ ਮਾਫੀ ਮੰਗੀ ਗਈ, ਸਜ਼ਾ ਜਿਹੜੀ ਲਗਾਈ ਗਈ, ਉਸ ਤੋਂ ਬਾਅਦ akalidal ਦਾ ਤੁਸੀਂ ਭਵਿੱਖ ਕੀ ਦੇਖਦੇ ਹੋ?
ਦੇਖੋ, ਗੱਲ ਸੁਣੋ ਇੱਕ ਮਿੰਟ। akalidal ਦਾ ਭਵਿੱਖ ਹਮੇਸ਼ਾ ਉਜਲਾ ਰਿਹਾ ਹੈ। ਇਹ ਨਹੀਂ ਹੈ ਕਿ ਅਕਾਲ ਤਖਤ ਤੇ ਮਾਫੀ ਮੰਗਣ ਤੋਂ akalidal ਦਾ ਭਵਿੱਖ ਹੋਵੇਗਾ। ਮੈਂ ਪੁੱਛਣਾ ਚਾਹੁੰਦਾ ਹਾਂ, ਉੱਨੀ ਸੌ ਵੀਹ ਤੋਂ ਬਾਅਦ ਪੰਜਾਬੀਆਂ ਵਾਸਤੇ ਤੇ ਸਿੱਖਾਂ ਵਾਸਤੇ ਕੌਣ ਲੜਿਆ, ਕੌਣ ਹੈ?
ਜੀ।
ਆਫਟਰ ਸੰਤਾਲੀ ਕੌਣ ਲੜਿਆ ਸਿੱਖਾਂ ਵਾਸਤੇ ਤੇ ਪੰਜਾਬੀਆਂ ਵਾਸਤੇ? ਜੇ ਅਕਾਲੀ ਨਾ ਹੁੰਦੇ ਤਾਂ ਕੀ ਪੰਜਾਬੀ ਸੂਬਾ ਬਣ ਜਾਣਾ ਸੀ? ਕੀ ਉਹਦਾ ਨਾਂ ਕੀ ਹੈ, ਨਹਿਰੀ ਪਾਣੀ ਦੇ ਮਸਲੇ ਹੱਲ ਹੋਣੇ ਸਨ? ਕੀ ਸਿੱਖਾਂ ਦੀ ਗੱਲ ਬਣਨੀ ਸੀ? ਜਿਹੜਾ ਪਝੱਤਰ ਦੇ ਵਿੱਚ ਐਮਰਜੈਂਸੀ ਮੋਰਚਾ ਲਾਇਆ ਅ, ਸ- ਸੰਤ ਲੌਂਗੋਵਾਲ ਨੇ, ਪ੍ਰਕਾਸ਼ ਸਿੰਘ ਬਾਦਲ ਨੇ, ਟੋਹੜਾ ਸਾਹਿਬ ਨੇ, ਉਸ ਦੇ ਨਾਲ ਸਿੱਖ ਕੌਮ ਦਾ ਕਿਤਨਾ ਕੱਦ ਵਧਿਆ ਦੁਨੀਆ ਅ, ਹਿੰਦੁਸਤਾਨ ਦੇ ਵਿੱਚ। ਜਿਹੜੀ ਇੰਦਰਾ ਗਾਂਧੀ ਹਰ ਚੀਜ਼ ਥਾਲੀ 'ਚ ਪਾ ਕੇ ਦੇਣ ਨੂੰ ਤਿਆਰ ਸੀ, ਪਰ ਅਕਾਲੀ ਲੀਡਰਸ਼ਿਪ ਨੇ ਕਿਹਾ ਵੀ ਸਾਨੂੰ ਚੀਜ਼ ਦੀ ਲੋੜ ਨਹੀਂ ਹੈ, ਡੈਮੋਕ੍ਰੇਸੀ ਦੀ ਲੋੜ ਹੈ, ਡੈਮੋਕ੍ਰੇਸੀ ਬਹਾਲ ਹੋਣੀ ਚਾਹੀਦੀ ਹੈ। ਉਹ ਆਪਣੇ ਵਾਸਤੇ ਡੈਮੋਕ੍ਰੇਸੀ ਨਹੀਂ ਰੱਖਣਗੇ। ਇਸ ਵਾਸਤੇ ਇਹ ਝੂਠ ਔਰ ਕੁਫਰ ਤੋਲਿਆ ਗਿਆ। ਜਿਵੇਂ ਅੱਜ ਸਰਦਾਰ ਸੁਖਬੀਰ ਸਿੰਘ ਨੇ ਅ, ਭ- ਭਾਂਡੇ ਸਾਫ਼ ਕੀਤੇ, ਮਾਂਜੇ ਨੇ, ਜਿਨ੍ਹਾਂ ਦਾ ਰੋਲ ਕਾਲੇ ਧੱਬੇ ਵਾਲਾ ਸੀ, ਉਹ ਅੱਜ ਸਾਰੇ ਮਾਂਜੇ ਜਾਣਗੇ।
ਠੀਕ ਹੈ sir, thank you very.